ਫਿਰ ਉਹਨਾਂ ਨੇ ਇੱਕ ਵੱਡੀ ਸਾਜ਼ਿਸ਼ ਸਰਕਾਰ ਨੇ, ਏਜੰਸੀਆਂ ਨੇ ਖੇਡੀ ਕਿ ਪੰਜਾਬ ਦੀ ਧਰਤੀ ਤੇ ਉਦੋਂ ਬੱਸਾਂ ਵਿੱਚੋਂ ਲਾਹ ਲਾਹ ਕੇ ਹਿੰਦੂ ਭਰਾਵਾਂ ਦੇ ਕਤਲ ਕੀਤੇ ਗਏ। ਕਿ ਸਰਕਾਰ ਨਿਰਪੱਖ ਇਹਦੀ ਜਾਂਚ ਕਰਾਵੇ, ਅਸੀਂ ਸਾਬਤ ਕਰਾਂਗੇ ਕਿ ਏਜੰਸੀਆਂ ਦੇ ਕੀਤੇ ਹੋਏ ਕਤਲ ਨੇ ਤੇ ਇਲਜ਼ਾਮ ਜਿਹੜਾ ਉਹ ਸਾਡੇ ਮੋਰਚੇ ਨੂੰ ਖਤਮ ਕਰਨ ਲਈ ਸਾਡੇ ਤੇ ਲਾਇਆ ਜਾ ਰਿਹਾ। ਔਰ ਅਸੀਂ ਅੱਜ ਵੀ ਦਾਅਵੇ ਨਾਲ ਕਹਿੰਦੇ ਹਾਂ ਕਿ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਉੱਤੇ ਟੈਂਕਾਂ ਨਾਲ, ਤੋਪਾਂ ਨਾਲ ਹਮਲਾ ਕੀਤਾ, ਹਰਮੰਦਰ ਦੀ ਪਰਕਰਮਾ ਵਿੱਚ ਸਿੱਖੀ ਸ਼ਹੀਦ ਕੀਤੀ, ਕਿਸੇ ਇੱਕ ਸਿੱਖ ਨੇ ਕਿਸੇ ਇੱਕ ਪਿੰਡ ਦੇ ਵਿੱਚ ਕਿਸੇ ਹਿੰਦੂ ਨੂੰ ਉਸ ਬਦਲੇ ਦੀ ਭਾਵਨਾ ਵਿੱਚ ਕਤਲ ਨਹੀਂ ਸੀ ਕੀਤਾ। ਸਾਡਾ ਮਕਸਦ ਜਿਹੜਾ ਹੈ, ਉਹ ਦੇਸ਼ ਦੇ ਖਿਲਾਫ ਲੜਨਾ ਨਹੀਂ ਹੈ, ਨਾ ਸਾਡਾ ਮਕਸਦ ਹਿੰਦੂ ਭਰਾਵਾਂ ਦੇ ਖਿਲਾਫ ਸਾਡੀ ਲੜਾਈ ਹੈ, ਨਾ ਕਿਸੇ ਹੋਰ ਕਮਿਊਨਿਟੀ ਦੇ ਖਿਲਾਫ ਲੜਾਈ ਹੈ। ਅਸੀਂ ਤਾਂ ਇਸ ਮੁਲਕ ਦੇ ਵਿੱਚ ਇੱਕ ਨੰਬਰ ਦੇ ਸ਼ਹਿਰੀ ਬਣ ਕੇ ਰਹਿਣਾ ਚਾਹੁੰਦੇ ਹਾਂ। ਜੇ ਤੁਸੀਂ ਰੱਖਣ ਦਾ ਯਤਨ ਨਹੀਂ ਕਰੋਗੇ, ਫਿਰ ਸਾਡੇ ਕੋਲ ਦੂਸਰਾ ਰਸਤਾ ਇਹ ਹੈ ਕਿ ਭਾਈ ਸਾਨੂੰ ਸਾਡਾ ਦੇਸ਼ ਦੇ ਦਿਓ, ਅਸੀਂ ਉਹਦੇ ਵਿੱਚ ਅਮਨ ਪਸੰਦ ਤਰੀਕੇ ਨਾਲ ਰਹਿ ਲਾਂਗੇ। ਕੱਲ੍ਹ ਪਰਸੋਂ ਤੁਸੀਂ ਬੀਬੀ ਰਜਿੰਦਰ ਕੌਰ ਭੱਠਲ ਦੀ ਇੱਕ ਇੰਟਰਵਿਊ ਚੱਲੀ ਆ, ਤੁਸੀਂ ਦੇਖੀ ਹੋਣੀ, ਕਿਸੇ ਨੇ ਸੁਣੀ ਹੋਣੀ ਹੈ। ਉਹ ਕਹਿ ਰਹੀ ਵੀ ਜਦੋਂ ਸਾਡੀ ਸਰਕਾਰ ਬਣਨ ਲੱਗੀ ਤਾਂ ਸਾਡੇ ਕੋਲ ਕੁਝ ਅਫਸਰ ਆਏ, ਕਹਿੰਦੀ ਮੇਰੇ ਕੋਲ ਕੁਝ ਅਫਸਰ ਆਏ, ਮੈਨੂੰ ਕਹਿਣ ਲੱਗੇ ਵੀ ਤੁਹਾਡੀ ਸਰਕਾਰ ਬਣ ਸਕਦੀ ਆ, ਆਪਾਂ ਨੂੰ ਕੁਝ ਕਰਨਾ ਪੈਣਾ। ਕਹਿੰਦੀ ਮੈਂ ਕਿਹਾ ਵੀ ਦੱਸੋ ਕੀ ਕਰਨਾ ਪੈਣਾ। ਉਹ ਕਹਿੰਦੇ ਵੀ ਆਪਾਂ ਨੂੰ ਕੁਝ ਥਾਵਾਂ ਤੇ ਬੰਬ ਬਲਾਸਟ ਕਰਨੇ ਚਾਹੀਦੇ ਨੇ ਤੇ ਸਰਕਾਰ ਆਪਣੀ ਪੱਕੀ ਹੈ। ਨੇ ਮੈਨੂੰ ਅਰੈਸਟ ਕੀਤਾ। ਮੇਰੇ ਪਿੰਡ ਵਿੱਚ ਦੋ ਹਿੰਦੂ ਭਰਾ ਪਰਿਵਾਰ ਰਹਿੰਦੇ ਨੇ, ਅੱਜ ਤੱਕ ਵੀ ਉਹ ਸੁਰੱਖਿਅਤ ਰਹਿੰਦੇ ਨੇ, ਕਿਸੇ ਨੇ ਉਹਨਾਂ ਨੂੰ ਗਾਲ ਤੱਕ ਨਹੀਂ ਕਦੇ ਪੰਜਾਬ ਦੀ ਧਰਤੀ ਤੇ ਕੱਢੀ। ਇਸ ਕਿਸਮ ਦੀ ਸਾਜ਼ਿਸ਼ ਜਿਹੜੀ ਆ ਲਗਾਤਾਰ ਪੰਜਾਬ ਦੀ ਧਰਤੀ ਤੇ ਸਾਨੂੰ ਬਦਨਾਮ ਕਰਨ ਲਈ ਖੇਡੀ ਜਾ ਰਹੀ ਹੈ। ਕਮ ਸੇ ਕਮ ਸਰਕਾਰ ਤੱਕ ਸਾਡਾ ਇੱਕ ਸੁਨੇਹਾ ਤਾਂ ਜਾਵੇ ਕਿ ਜਿਨ੍ਹਾਂ ਨੂੰ ਤੁਸੀਂ ਅੱਤਵਾਦੀ, ਵੱਖਵਾਦੀ, ਦਹਿਸ਼ਤਗਰਦ ਗਰਦਾਨਦੇ ਹੋ, ਕੌਮ ਉਹਨਾਂ ਨੂੰ ਆਪਣੇ ਹੀਰੇ ਤਸਲੀਮ ਕਰਦੀ ਹੈ। ਉਹ ਕੌਮ ਦੇ ਆਗੂ ਨੇ। ਉਹਨਾਂ ਨੇ ਜੰਗ ਉਦੋਂ ਲੜੀ ਹੈ ਜਦੋਂ ਤੁਸੀਂ ਅਪੀਲ, ਦਲੀਲ ਤੇ ਵਕਾਲਤ ਦੀ ਗੱਲ ਤੁਸੀਂ ਖਤਮ ਕੀਤੀ। ਅਸੀਂ ਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜਿਹੜਾ ਮੋਰਚਾ ਆਰੰਭ ਕੀਤਾ ਸੀ, ਇਹ ਐਲਾਨ ਕਰਕੇ ਕੀਤਾ ਸੀ ਕਿ ਸਾਡਾ ਮੋਰਚਾ ਅਮਨ ਤੇ ਸ਼ਾਂਤੀ ਦਾ ਮੋਰਚਾ ਹੈ। ਸਾਡਾ ਐਸਾ ਕੋਈ ਮਕਸਦ ਨਹੀਂ ਕਿ ਅਸੀਂ ਕਿਸੇ ਤੇ ਗੋਲੀਆਂ ਚਲਾਉਣੀਆਂ ਜਾਂ ਕਿਤੇ ਬੰਬ ਬਲਾਸਟ ਕਰਨੇ ਨੇ। ਸਾਡਾ ਅਮਨ ਪੂਰਵਕ ਮੋਰਚਾ ਸੀ। ਉਹ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਆਰੰਭ ਕੀਤਾ, ਮੁੜ ਕੇ ਸ਼੍ਰੋਮਣੀ ਅਕਾਲੀ ਦਲ ਉਹਦੇ ਵਿੱਚ ਸ਼ਾਮਲ ਹੋ ਗਿਆ। ਮੋਰਚੇ ਨੂੰ ਖਤਮ ਕਰਨ ਦੇ ਲਈ ਸਰਕਾਰ ਨੇ ਚਾਲਾਂ ਬਹੁਤ ਚੱਲੀਆਂ। ਫਿਰ ਉਹਨਾਂ ਨੇ ਇੱਕ ਵੱਡੀ ਸਾਜ਼ਿਸ਼ ਸਰਕਾਰ ਨੇ, ਏਜੰਸੀਆਂ ਨੇ ਖੇਡੀ ਕਿ ਪੰਜਾਬ ਦੀ ਧਰਤੀ ਤੇ ਉਦੋਂ ਬੱਸਾਂ ਵਿੱਚੋਂ ਲਾਹ ਲਾਹ ਕੇ ਹਿੰਦੂ ਭਰਾਵਾਂ ਦੇ ਕਤਲ ਕੀਤੇ ਗਏ।
ਔਰ ਉਹ ਕਤਲਾਂ ਦੀ ਨਿੰਦਾ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਵੀ ਕੀਤੀ, ਭਿੰਡਰਾਂ ਵਾਲਿਆਂ ਨੇ, ਲੌਂਗੋਵਾਲ ਸਾਹਿਬ ਨੇ ਵੀ ਕੀਤੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਵੀ ਕੀਤੀ। ਸਾਰੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਉਹਦੀ ਨਿੰਦਾ ਕੀਤੀ ਔਰ ਇੱਕ ਗੱਲ ਕਹੀ ਕਿ ਸਰਕਾਰ ਨਿਰਪੱਖ ਇਹਦੀ ਜਾਂਚ ਕਰਾਵੇ, ਅਸੀਂ ਸਾਬਤ ਕਰਾਂਗੇ ਕਿ ਏਜੰਸੀਆਂ ਦੇ ਕੀਤੇ ਹੋਏ ਕਤਲ ਨੇ ਤੇ ਇਲਜ਼ਾਮ ਜਿਹੜਾ ਉਹ ਸਾਡੇ ਮੋਰਚੇ ਨੂੰ ਖਤਮ ਕਰਨ ਲਈ ਸਾਡੇ ਤੇ ਲਾਇਆ ਜਾ ਰਿਹਾ। ਕੱਲ੍ਹ ਪਰਸੋਂ ਤੁਸੀਂ ਬੀਬੀ ਰਜਿੰਦਰ ਕੌਰ ਭੱਠਲ ਦੀ ਇੱਕ ਇੰਟਰਵਿਊ ਚੱਲੀ ਆ, ਤੁਸੀਂ ਦੇਖੀ ਹੋਣੀ, ਕਿਸੇ ਨੇ ਸੁਣੀ ਹੋਣੀ ਹੈ। ਉਹ ਕਹਿ ਰਹੀ ਵੀ ਜਦੋਂ ਸਾਡੀ ਸਰਕਾਰ ਬਣਨ ਲੱਗੀ ਤਾਂ ਸਾਡੇ ਕੋਲ ਕੁਝ ਅਫਸਰ ਆਏ, ਕਹਿੰਦੀ ਮੇਰੇ ਕੋਲ ਕੁਝ ਅਫਸਰ ਆਏ, ਮੈਨੂੰ ਕਹਿਣ ਲੱਗੇ ਵੀ ਤੁਹਾਡੀ ਸਰਕਾਰ ਬਣ ਸਕਦੀ ਆ, ਆਪਾਂ ਨੂੰ ਕੁਝ ਕਰਨਾ ਪੈਣਾ। ਕਹਿੰਦੀ ਮੈਂ ਕਿਹਾ ਵੀ ਦੱਸੋ ਕੀ ਕਰਨਾ ਪੈਣਾ। ਉਹ ਕਹਿੰਦੇ ਵੀ ਆਪਾਂ ਨੂੰ ਕੁਝ ਥਾਵਾਂ ਤੇ ਬੰਬ ਬਲਾਸਟ ਕਰਨੇ ਚਾਹੀਦੇ ਨੇ ਤੇ ਸਰਕਾਰ ਆਪਣੀ ਪੱਕੀ ਹੈ। ਮੈਂ ਇੱਕ ਦਿਨ ਇੱਕ ਸਮਾਗਮ ਤੇ ਵੀ ਕਿਹਾ ਸੀ, ਮੈਂ ਅੱਜ ਵੀ ਕਹਿਣਾ ਚਾਹੁੰਦਾ, ਪ੍ਰੈਸ ਇੱਥੇ ਖੜ੍ਹੀ ਹੈ, ਕਿ ਬੀਬੀ ਭੱਠਲ ਪੰਜਾਬ ਦੀ ਮੁੱਖ ਮੰਤਰੀ ਰਹੀ ਹੈ, ਬਹੁਤ ਵੱਡਾ ਅਹੁਦਾ ਉਹਦਾ ਮੁੱਖ ਮੰਤਰੀ ਦਾ। ਉਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਉਹ ਅਫਸਰ ਕੌਣ ਨੇ, ਉਹਨਾਂ ਅਫਸਰਾਂ ਦੇ ਨਾਂ ਲੈਣੇ ਚਾਹੀਦੇ ਨੇ, ਦੱਸਣਾ ਚਾਹੀਦਾ ਲੋਕਾਂ ਨੂੰ। ਇਸ ਕਿਸਮ ਦੀ ਸਾਜ਼ਿਸ਼ ਜਿਹੜੀ ਆ ਲਗਾਤਾਰ ਪੰਜਾਬ ਦੀ ਧਰਤੀ ਤੇ ਸਾਨੂੰ ਬਦਨਾਮ ਕਰਨ ਲਈ ਖੇਡੀ ਜਾ ਰਹੀ ਹੈ। ਔਰ ਅਸੀਂ ਅੱਜ ਵੀ ਦਾਅਵੇ ਨਾਲ ਕਹਿੰਦੇ ਹਾਂ ਕਿ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਉੱਤੇ ਟੈਂਕਾਂ ਨਾਲ, ਤੋਪਾਂ ਨਾਲ ਹਮਲਾ ਕੀਤਾ, ਹਰਮੰਦਰ ਦੀ ਪਰਿਕਰਮਾ ਵਿੱਚ ਸਿੱਖੀ ਸ਼ਹੀਦ ਕੀਤੀ, ਕਿਸੇ ਇੱਕ ਸਿੱਖ ਨੇ ਕਿਸੇ ਇੱਕ ਪਿੰਡ ਦੇ ਵਿੱਚ ਕਿਸੇ ਹਿੰਦੂ ਨੂੰ ਉਸ ਬਦਲੇ ਦੀ ਭਾਵਨਾ ਵਿੱਚ ਕਤਲ ਨਹੀਂ ਸੀ ਕੀਤਾ। ਮੈਂ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਮਿਲਟਰੀ ਨੇ ਮੈਨੂੰ ਅਰੈਸਟ ਕੀਤਾ। ਮੇਰੇ ਪਿੰਡ ਵਿੱਚ ਦੋ ਹਿੰਦੂ ਪਰਿਵਾਰ ਰਹਿੰਦੇ ਨੇ, ਅੱਜ ਤੱਕ ਵੀ ਉਹ ਸੁਰੱਖਿਅਤ ਰਹਿੰਦੇ ਨੇ, ਕਿਸੇ ਨੇ ਉਹਨਾਂ ਨੂੰ ਗਾਲ ਤੱਕ ਨਹੀਂ ਕਦੇ ਪੰਜਾਬ ਦੀ ਧਰਤੀ ਤੇ ਕੱਢੀ। ਸਾਡਾ ਮਕਸਦ ਜਿਹੜਾ ਹੈ ਉਹ ਦੇਸ਼ ਦੇ ਖਿਲਾਫ ਲੜਨਾ ਨਹੀਂ ਹੈ, ਨਾ ਸਾਡਾ ਮਕਸਦ ਹਿੰਦੂ ਭਰਾਵਾਂ ਦੇ ਖਿਲਾਫ ਸਾਡੀ ਲੜਾਈ ਹੈ, ਨਾ ਕਿਸੇ ਹੋਰ ਕਮਿਊਨਿਟੀ ਦੇ ਖਿਲਾਫ ਲੜਾਈ ਹੈ। ਅਸੀਂ ਤਾਂ ਇਸ ਮੁਲਕ ਦੇ ਵਿੱਚ ਇੱਕ ਨੰਬਰ ਦੇ ਸ਼ਹਿਰੀ ਬਣ ਕੇ ਰਹਿਣਾ ਚਾਹੁੰਦੇ ਹਾਂ। ਜੇ ਤੁਸੀਂ ਰੱਖਣ ਦਾ ਯਤਨ ਨਹੀਂ ਕਰੋਗੇ, ਫਿਰ ਸਾਡੇ ਕੋਲ ਦੂਸਰਾ ਰਸਤਾ ਇਹ ਹੈ ਕਿ ਭਾਈ ਸਾਨੂੰ ਸਾਡਾ ਦੇਸ਼ ਦੇ ਦਿਓ, ਅਸੀਂ ਉਹਦੇ ਵਿੱਚ ਅਮਨ ਪਸੰਦ ਤਰੀਕੇ ਨਾਲ ਰਹਿ ਲਾਂਗੇ। ਅਸੀਂ ਦੇਸ਼ ਦੇ ਖਿਲਾਫ ਕਦੇ ਨਹੀਂ ਲੜੇ, ਦੇਸ਼ ਦੀਆਂ ਸਰਕਾਰਾਂ ਦੇ ਖਿਲਾਫ ਅਸੀਂ ਜ਼ਰੂਰ ਜੰਗ ਲੜੀ ਹੈ ਔਰ ਲੜਦੇ ਆ ਰਹੇ ਹਾਂ। ਕਾਂਗਰਸ ਨਾਲ ਵੀ ਲੜੀ ਹੈ, ਅੱਜ ਵੀ ਲੜ ਰਹੇ ਹਾਂ। ਸੋ ਮੇਰੀ ਰਾਏ ਆ ਇਹ ਵੀ 10-15 ਦਿਨਾਂ ਦਾ ਫਾਸਲਾ ਦੇ ਕੇ ਕੋਈ ਇੱਕ ਤਰੀਕ ਰੱਖ ਲਓ ਜਿਹੜੀ ਰੱਖਣੀ ਹੈ, ਉਹ ਤਰੀਕ ਨੂੰ ਇੱਥੇ ਅਖੰਡ ਪਾਠ ਸਾਹਿਬ ਆਰੰਭ ਕਰਵਾਓ ਉਹਨਾਂ ਸਿੰਘਾਂ ਦੀ ਚੜ੍ਹਦੀ ਕਲਾ ਦਾ, ਔਰ ਸਮਾਗਮ ਦਾ ਨਾਂ ਵੀ ਚੜ੍ਹਦੀ ਕਲਾ ਸਮਾਗਮ ਰੱਖੋ ਤੇ ਇੱਥੇ ਇਕੱਠ ਕਰੋ ਵੱਡਾ, ਪੰਥ ਦੀ ਹਰ ਧਿਰ ਨੂੰ ਬੁਲਾਓ, ਮਨੁੱਖੀ ਹੱਕਾਂ ਲਈ ਲੜਨ ਵਾਲਿਆਂ ਨੂੰ ਬੁਲਾਓ, ਕਿਸਾਨ ਜਥੇਬੰਦੀਆਂ ਨੂੰ ਬੁਲਾਓ, ਔਰ ਜਿੰਨੀਆਂ ਰਾਜਨੀਤਿਕ ਧਿਰਾਂ ਜਿਹੜੀਆਂ ਨੇ ਆ ਸਕਦੀਆਂ ਨੇ, ਜਿਹੜੇ ਆਉਣਾ ਚਾਹੁੰਦੇ ਨੇ, ਜਿਹੜੇ ਇਹ ਸਮਝਦੇ ਨੇ ਕਿ ਧੱਕਾ, ਇਹ ਬੇਇਨਸਾਫੀ ਹੈ, ਉਹ ਆਉਣ ਜੀ ਸਦਕੇ।
ਉਹਨਾਂ ਨੂੰ ਵੀ ਆਵਾਜ਼ ਮਾਰੋ। ਮੇਰੀ ਇਹ ਰਾਇ ਆ ਵੀ 15 ਕੁ ਦਿਨ ਦਾ ਫਾਸਲਾ ਦੇ ਕੇ ਇੱਕ ਇਕੱਠ ਰੱਖ ਲਓ ਇੱਥੇ, ਤੇ ਉਹ ਇਕੱਠ ਵਿੱਚ ਸਾਰੇ ਆਪਾਂ ਇਕੱਠੇ ਹੋਈਏ ਤੇ ਆਪਣੀ ਗੱਲ ਰੱਖੀਏ। ਤੇ ਜੇ ਇਕੱਠ ਸਫਲ ਹੋ ਜਾਂਦਾ, ਉਦਣ ਅਗਲੇ ਇਕੱਠ ਦਾ ਆਪਾਂ ਅਨਾਉਂਸ ਕਰ ਦਈਏ ਨਾਲ ਦੀ ਨਾਲ ਵੀ ਫਲਾਣੀ ਤਰੀਕ ਨੂੰ ਫਲਾਣੇ ਪਿੰਡ ਇਕੱਠ ਹੋਏਗਾ। ਇਹਦੇ ਲਈ ਜਿਹੜਾ ਇੱਥੇ ਇਕੱਠ ਰੱਖਣਾ, ਪਿੰਡ ਜਾਣ ਲਈ ਤਿਆਰ ਹਾਂ। ਬਕਾਇਦਾ ਜਿਸ ਤਰ੍ਹਾਂ ਚੋਣਾਂ ਲੜਦੇ ਹਾਂ ਆਪਾਂ, ਉੱਦਾਂ ਜਾਈਏ। ਇੱਕ ਦਿਨ ਪਹਿਲਾਂ 10 ਪਿੰਡਾਂ ਦਾ ਟੂਰ ਬਣਾਈਏ, ਫਿਰ ਉਹਨਾਂ ਪਿੰਡਾਂ ਵਿੱਚ 5-5, 10-10 ਵੱਡੇ ਪੋਸਟਰ ਲੱਗੇ ਹੋਣ। ਪਿੰਡ ਦੀ ਸੰਗਤ ਨੂੰ ਕਹੀਏ, ਮਾਵਾਂ, ਭੈਣਾਂ, ਧੀਆਂ, ਬੱਚੇ, ਬਜ਼ੁਰਗ, ਨੌਜਵਾਨ, ਵੀ ਦੋ ਦੋ ਤਿੰਨ ਤਿੰਨ ਟਰਾਲੀਆਂ ਭਰ ਕੇ ਲੈ ਕੇ ਆਓ, ਉਹ ਵੱਡੀ ਗਿਣਤੀ ਵਿੱਚ ਇੱਥੇ ਆਉਣ। ਇਸ ਇਕੱਠ ਤੋਂ ਬਾਅਦ ਫਿਰ ਅਗਲਾ ਇਕੱਠ ਆਪਾਂ ਭਿਉਰੇ ਸਾਹਿਬ ਉਹਨਾਂ ਦੇ ਪਿੰਡ 'ਚ ਰੱਖੀਏ, ਫਿਰ ਰਾਜੋਆਣੇ ਰੱਖੀਏ, ਫਿਰ ਅੰਮ੍ਰਿਤਪਾਲ ਦੇ ਰੱਖੀਏ, ਫਿਰ ਦਵਿੰਦਰਪਾਲ ਭੁੱਲਰ ਦੇ ਰੱਖੀਏ, ਇਹਨਾਂ ਪਿੰਡਾਂ 'ਚ ਰੱਖੀਏ। ਜਦੋਂ ਇਹਨਾਂ ਪਿੰਡਾਂ 'ਚ ਰੱਖੋਗੇ, ਮੇਰਾ ਦਾਅਵਾ ਹੈ ਕਿ ਇੱਕ ਲੋਕ ਲਹਿਰ ਬਣ ਜਾਏਗੀ। ਫਿਰ ਉਹ ਲੋਕ ਲਹਿਰ ਤੇ ਬਾਅਦ ਅਗਲਾ ਪ੍ਰੋਗਰਾਮ ਸਰਕਾਰ ਦੇ ਖਿਲਾਫ ਟੱਕਰ ਲੈਣ ਦਾ, ਉਹ ਜਿਹੜਾ ਵੀ ਆਪਾਂ ਠੀਕ ਸਮਝਦੇ ਹਾਂ, ਉਹ ਅਗਲਾ ਪ੍ਰੋਗਰਾਮ ਬੈਠ ਕੇ ਮੀਟਿੰਗ 'ਚ ਵਿਚਾਰਿਆ ਜਾ ਸਕਦਾ। ਸੋ ਇੱਥੇ ਦੀ ਡੇਟ ਆ, ਅੱਜ ਆਪਾਂ ਸਾਰੇ ਬੈਠੇ ਹਾਂ, ਫੈਸਲਾ ਕਰ ਲਈਏ ਕਿ ਕਿਹੜੀ ਤਰੀਕ ਰੱਖਣੀ ਹੈ। ਵੈਸੇ ਤਾਂ ਨਨਕਾਣਾ ਸਾਹਿਬ ਦਾ ਸਾਕਾ ਮੇਰਾ ਖਿਆਲ ਆ 21 ਫਰਵਰੀ ਦਾ ਹੁੰਦਾ, ਵੀ ਉਹਨਾਂ ਦਿਨਾਂ ਵਿੱਚ ਕੋਈ ਦਿਨ ਰੱਖ ਕੇ 21 ਫਰਵਰੀ ਨੂੰ ਭਾਵੇਂ ਰੱਖ ਲਓ।